ਹਾਂ, ਇਹਦੇ 'ਚ ਪਾਣੀ ਥੱਲੇ ਹੀ ਜਾ ਰਿਹਾ ਜੀ, ਰੀਸਾਈਕਲ ਹੋ ਰਿਹਾ। ਕਹਿ ਲਓ ਵੀ ਜਿਸ ਤਰ੍ਹਾਂ ਆਪਾਂ ਪਿੱਟ ਬਣਾਏ ਹੁੰਦੇ ਆ ਜੀ, ਉਹ ਹਾਂ ਉਹਦੇ ਲਈ ਰੇਨ ਵਾਟਰ ਦੇ ਉਹਦੇ ਲਈ ਖੂਹ ਬਣਾਏ ਹੁੰਦੇ ਆ ਵੀ ਪਾਣੀ ਥੱਲੇ ਜਾਵੇ। ਇਹਦੇ ਵੀ ਜਦੋਂ ਆਪਣੇ ਕੋਲ ਜ਼ਿਆਦਾ ਪਾਣੀ ਹੋ ਜਾਣਾ ਵਾ, ਆਪਣੇ ਆਪ ਪਾਣੀ ਇਹਨੇ ਥੱਲੇ ਜਾਈ ਜਾਣਾ ਵਾ। ਇਹਦੇ 'ਚ ਇਹਦਾ ਇਹ ਹੈ ਜੀ, ਇਹਦੇ 'ਚ ਬੂਟੇ ਦਾ ਡਿਸਟੈਂਸ ਛੇ ਇੰਚ ਜੇ ਛੋਟੀ ਪਨੀਰੀ ਹੋਵੇ, ਜੇ ਵੱਡੀ ਹੋਵੇ ਅੱਠ ਇੰਚ। ਅਤੇ ਇਹਦੇ 'ਚ ਇਹ ਵੀ ਵੱਟਾਂ ਕਰਕੇ ਨਾ ਇਹਨੂੰ ਵੈਪੋਰੇਸ਼ਨ ਵਧੀਆ ਹੁੰਦੀ, ਇਹਨੂੰ ਹਵਾ ਪਾਣੀ ਵਧੀਆ ਮਿਲਦਾ ਵਾ, ਲਾਈਨਾਂ ਦੇ ਵਿੱਚ ਮਿਲਦੀ ਹੈ। ਇਸ ਕਰਕੇ ਨਾ ਬੂਟੇ ਦਾ ਜਾੜ ਮਾਰਨਾ ਜਾਂ ਬੂਟੇ ਦੀ ਟਿਲਰਿੰਗ ਉਹ ਬਹੁਤ ਜ਼ਿਆਦਾ ਵਧੀਆ ਹੁੰਦੀ ਆ। ਕਹਿ ਲਓ ਵੀ ਚਾਰ ਦਿਨਾਂ ਬਾਅਦ, ਹਫ਼ਤੇ ਬਾਅਦ, ਅੱਗੇ ਜਾ ਕੇ ਪੰਦਰਾਂ ਦਿਨਾਂ ਬਾਅਦ, ਹਫ਼ਤੇ ਬਾਅਦ ਪਾਣੀ ਲਾਈ ਜਾਈਦਾ ਵਾ। ਅਤੇ ਬਾਕੀ ਇਹਦੇ ਨਾਲ ਉਹਦੇ ਨਾਲੋਂ ਕਾਫੀ ਫਰਕ ਹੈ। ਇਹਦੇ ਨਾਲ ਮਿਹਨਤ ਵੀ ਬਚਦੀ ਹੈ, ਲੇਬਰ ਨੂੰ ਬੜਾ ਸੌਖਾ ਰਹਿੰਦਾ ਵਾ। ਅਤੇ ਨਦੀਨ ਦਾ ਸਮੱਸਿਆ ਇਹ 'ਚ ਨਹੀਂ ਆਉਂਦੀ ਹੈਗੀ। ਕਿਉਂ? ਕਿਉਂਕਿ ਇਹਦੇ 'ਚ ਨਾ ਆਪਾਂ ਬੂਟਾ ਕਲੋਰ, ਫਾਸਟ ਮਿਕਸ ਪਲੱਸ ਸਾਥੀ ਸੱਠ ਗ੍ਰਾਮ, ਇਹ ਦੋਵਾਂ ਦੀ ਸਪਰੇਅ ਕਰ ਦਈਦੀ ਹੈ।
ਹੂੰ ਹੂੰ ਹੂੰ
ਜਿਸ ਤਰ੍ਹਾਂ ਜਿੱਦਣ ਆਪਣਾ ਟਰਾਂਸਪਲਾਂਟ ਹੋ ਗਿਆ, ਉਸ ਤੋਂ ਅਗਲੇ ਦਿਨ ਸਪਰੇਅ ਕਰ ਦਈਏ, ਫਿਰ ਮੈਨੂੰ ਇਹਦੇ 'ਚ ਕੋਈ ਜ਼ਿਆਦਾ ਨਦੀਨ ਦੀ ਸਮੱਸਿਆ ਨਹੀਂ ਆਈ।
ਹੂੰ
ਪਰ ਫਿਰ ਵੀ ਥੋੜ੍ਹਾ ਬਹੁਤਾ ਹੁਣ ਫਰਕ ਪਈ ਜਾਂਦਾ ਵਾ ਅੱਗੇ ਨਾਲੋਂ, ਕਿ ਜਿਸ ਤਰ੍ਹਾਂ ਜ਼ਿਮੀਂਦਾਰ ਟਰਾਇਲ ਕਰਦੇ, ਪਹਿਲਾਂ ਅੱਧਾ ਕਿੱਲਾ ਲਾਉਂਦੇ, ਫਿਰ ਅੱਗੇ ਵੱਧਦੇ ਜਾਂਦੇ ਆ।
ਹੂੰ।
ਇਸ ਤਰ੍ਹਾਂ ਮੈਂ ਵੀ ਪਹਿਲਾਂ ਅੱਧਾ ਕਿੱਲਾ ਲਾਇਆ ਸੀ, ਹੁਣ ਵੱਧਦਾ ਵੱਧਦਾ ਅੱਠ ਕਿੱਲਿਆਂ 'ਤੇ ਆ ਗਿਆ ਵਾਂ।
ਸਤਿ ਸ਼੍ਰੀ ਅਕਾਲ ਜੀ, Hamdard T V ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪਰਵਿੰਦਰ ਸਵਾਗਤ ਕਰਦਾ ਹਾਂ। ਅਕਸਰ ਇਹ ਕਹਿ ਦਿੱਤਾ ਜਾਂਦਾ ਹੈ ਕਿ ਪੰਜਾਬ ਦੇ ਵਿੱਚ ਧਰਤੀ ਹੇਠਲੇ ਪਾਣੀ ਦਾ ਪੱਧਰ ਡਿੱਗਣ ਦੀ ਵੱਡੀ ਵਜ੍ਹਾ ਝੋਨੇ ਦੀ ਖੇਤੀ ਹੈ, ਪਰ ਅੱਜ ਤੁਹਾਨੂੰ ਇੱਕ ਅਜਿਹੇ ਨੌਜਵਾਨ ਕਿਸਾਨ ਦੇ ਨਾਲ ਰੂਬਰੂ ਕਰਵਾਵਾਂਗੇ ਜੋ ਕਿ ਝੋਨੇ ਦੀ ਖੇਤੀ ਤਾਂ ਕਰ ਰਿਹਾ ਹੈ, ਪਰ ਨਾਲ ਹੀ ਜਿਹੜਾ ਕਿ ਪਾਣੀ ਹੈ ਉਸ ਨੂੰ ਬਚਾਉਣ ਦੇ ਵਿੱਚ ਵੀ ਯੋਗਦਾਨ ਪਾ ਰਿਹਾ, ਯਾਨੀ ਕਿ ਘੱਟ ਪਾਣੀ ਦੇ ਨਾਲ ਝੋਨੇ ਦਾ ਵਧੀਆ ਉਤਪਾਦਨ ਕਰ ਰਿਹਾ। ਅਸੀਂ ਜ਼ਿਕਰ ਕਰ ਰਹੇ ਹੈਗੇ ਹਾਂ ਮੋਹਾਲੀ ਦੇ ਕਸਬਾ ਬਨੂੜ ਦੇ ਨੌਜਵਾਨ ਕਿਸਾਨ ਬਿਕਰਮ ਸਿੰਘ ਰੰਧਾਵਾ ਦੀ, ਜੋ ਕਿ ਇੱਕ ਵੱਖਰੀ ਕਿਸਮ ਦੀ ਜਿਹੜੀ ਆ ਉਹ ਖੇਤੀ ਕਰ ਰਹੇ ਨੇ। ਰਵਾਇਤੀ ਜਿਹੜੀ ਕਿ ਝੋਨੇ ਬੀਜਣ ਦੀ ਉਹ ਵਿਧੀ ਹੈਗੀ ਆ ਉਸ ਨੂੰ ਛੱਡ ਕੇ ਇੱਕ ਤਕਨੀਕ ਦਾ ਜਿਹੜਾ ਇਸਤੇਮਾਲ ਕੀਤਾ ਜਾ ਰਿਹਾ ਕਿ ਵੱਟਾਂ ਦੇ ਵਿੱਚ ਉਹ ਝੋਨਾ ਬੀਜਦੇ ਹੈਗੇ ਨੇ, ਜਿਸ ਨਾਲ ਪਾਣੀ ਦੀ ਖਪਤ ਘੱਟ ਹੋਣ ਦਾ ਦਾਅਵਾ ਕੀਤਾ ਜਾ ਰਿਹਾ। ਗੱਲਬਾਤ ਕਰ ਲੈਂਦੇ ਹਾਂ, ਬਿਕਰਮ ਸਿੰਘ ਰੰਧਾਵਾ ਮੌਜੂਦ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਕਿ ਤੁਸੀਂ ਇਹ ਜਿਹੜਾ ਕਿ ਝੋਨਾ ਲਗਾ ਰਹੇ ਹੈਗੇ ਹੋ, ਵੱਟਾਂ ਦੇ ਵਿੱਚ ਝੋਨਾ ਬੀਜ ਰਹੇ ਹੈਗੇ, ਇਹ ਕਿਵੇਂ ਪਾਣੀ ਜਿਹੜਾ ਘੱਟ ਲਾਗਤ ਹੁੰਦੀ ਹੈਗੀ ਹੈ, ਪਾਣੀ ਦੀ ਵੀ ਜਿਹੜੀ ਖਪਤ ਘੱਟ ਹੁੰਦੀ ਹੈ, ਤੇ ਕਿਵੇਂ ਇਹ ਕਿਹੜੀ ਵਿਧੀ ਹੈਗੀ ਹੈ?
ਅਸਲ 'ਚ ਜੀ ਇਹ ਜਿਹੜੀ ਹੈ ਜੀ ਵੱਟਾਂ 'ਤੇ ਝੋਨਾ ਲਾਉਣ ਦੀ ਵਿਧੀ ਹੈ ਜੀ, ਇੱਕ ਡਾਕਟਰ ਦਲੇਰ ਸਿੰਘ ਹੈ ਜੀ, ਉਹਨਾਂ ਨੇ ਕਹਿ ਲਓ ਵੀ ਇਹਦੇ 'ਤੇ ਰਿਸਰਚ ਕੀਤੀ ਅਤੇ ਉਹਨਾਂ ਨੇ ਅੱਗੇ ਗਾਂਹ ਜ਼ਿਮੀਂਦਾਰਾਂ ਨੂੰ ਅੱਗੇ ਉਹ ਪ੍ਰਮੋਟ ਕੀਤਾ ਵੀ ਤੁਸੀਂ ਇਸ ਤਰੀਕੇ ਨਾਲ ਲਾਓ।
ਹੂੰ ਹੂੰ
ਅਤੇ ਉਹ ਮੈਂ ਹੁਣ ਘੱਟੋ ਘੱਟ ਤਿੰਨ ਕੁ ਸਾਲਾਂ ਤੋਂ ਇਸ ਤਰੀਕੇ ਨਾਲ ਲਾ ਰਿਹਾ ਵਾਂ।
ਹੂੰ
ਪਹਿਲਾਂ ਮੈਂ ਅੱਧੇ ਕਿੱਲੇ 'ਤੇ ਲਾਈ ਸੀ, ਹੁਣ ਮੈਂ ਘੱਟੋ ਘੱਟ ਅੱਠ ਕੁ ਏਕੜ 'ਤੇ ਵੱਟਾਂ 'ਤੇ ਹੀ ਲਾ ਰਿਹਾ ਵਾਂ।
ਹੂੰ। ਤੇ ਜਿਵੇਂ ਹੁਣ ਤੁਸੀਂ ਇਹ ਇਹ ਵੱਟਾਂ ਦੇ ਵਿੱਚ ਝੋਨਾ ਲਗਾ ਰਹੇ ਹੋ, ਕੀ ਇਹਦੇ ਕੁਝ ਉਤਪਾਦਨ ਤੇ ਵੀ ਜਿਹੜਾ ਕਿ ਫਰਕ ਪੈਂਦਾ ਜਾਂ ਫਿਰ ਝਾੜ ਉਸੇ ਮੁਤਾਬਕ ਨਿਕਲ ਜਾ ਜੋ ਪਹਿ- ਜੋ ਪਹਿਲੀ ਵਿਧੀ ਹੈਗੀ ਹੈ?
ਨਹੀਂ, ਇਹਦੇ ਉਤਪਾਦਨ ਤੇ ਵੀ ਫਰਕ ਪੈਂਦਾ ਜੀ।
ਹੂੰ
ਇਹਦੇ ਨਾਲ ਕਹਿ ਲਓ ਵੀ ਉਤਪਾਦਨ ਵੀ ਵਧੀਆ ਹੁੰਦਾ, ਪਾਣੀ ਵੀ ਘੱਟ ਲੱਗਦਾ।
ਹੂੰ
ਜਿਹੜੇ ਡਾਕਟਰ ਦਲੇਰ ਸਿੰਘ ਆ, ਉਹਨਾਂ ਅਨੁਸਾਰ ਤਾਂ ਮੈਂ ਵੀ ਹੁਣ ਟਰਾਇਲ ਕੀਤਾ, ਤਿੰਨ ਸਾਲ ਹੋ ਗਏ ਆ, ਤੇ ਵੀ ਇਹਦੇ ਨਾਲ ਘੱਟੋ ਘੱਟ ਉਹ ਪੰਜਾਹ ਪਰਸੈਂਟ ਕਹਿੰਦੇ ਆ, ਮੈਂ ਕਹਿੰਦਾ ਵੀ ਚਾਲੀ ਪਰਸੈਂਟ ਪਾਣੀ ਦੀ ਘੱਟ ਖਪਤ ਹੁੰਦੀ ਹੈ, ਕਿਉਂਕਿ ਇਹਦੇ 'ਚ ਕਿੰਨਾ ਉੱਪਰਲਾ ਖ- ਜਿਹੜਾ ਵੱਟਾਂ ਦੀਆਂ ਟੀਸੀਆਂ ਵਾ ਉਹ ਖਾਲੀ ਆ, ਆਪਣਾ ਪਾਣੀ ਜਿਹੜਾ ਵਿੱਚ ਵਿੱਚ ਘੁੰਮਣਾ, ਉਸ ਕਰਕੇ ਵੀ ਇਹਦੇ ਨਾਲ ਪਾਣੀ ਦੀ ਖਪਤ ਕਾਫੀ ਘੱਟ ਹੁੰਦੀ ਆ।
ਹੂੰ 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 ਹਾਂ ਹੂੰ ਹੂੰ ਹੂੰ
ਇੱਕ ਇਹਦੇ ਨਾਲ ਇਹਦੇ ਕਈ ਫਾਇਦੇ ਆ।
ਜੀ।
ਇੱਕ ਤੇ ਇਹਦੇ ਨਾਲ ਪਾਣੀ ਦੀ ਖਪਤ ਘੱਟ ਹੋਊਗੀ, ਇੱਕ ਇਹਦੇ ਨਾਲ ਵਾਟਰ ਰੀਸਾਈਕਲ ਹੁੰਦਾ ਵਾ, ਕਿਉਂਕਿ ਜਿਹੜਾ ਆਪਾਂ ਕੱਦੂ ਕਰਦੇ ਆ ਉਹਦੇ ਨਾਲ ਇੱਕ ਥੱਲੇ ਲੈਂਟਰ ਬਣ ਜਾਂਦਾ, ਲੈਂਟਰ ਬਣਨ ਨਾਲ ਕਲੋ ਪਾਣੀ ਥੱਲੇ ਨਹੀਂ ਜਾਂਦਾ, ਉੱਪਰ ਨੂੰ ਉੱਡਦਾ ਵਾ, ਵਾਸ਼ਪੀਕਰਨ ਹੁੰਦਾ ਵਾ।
ਹੂੰ ਅੱਛਾ। ਹੂੰ ਹੂੰ ਵਾਸ਼ਪੀਕਰਨ ਹੋ ਜਾਂਦਾ। ਹਾਂ
ਤੇ ਇਹਦੇ ਵਿੱਚ ਇਹ ਆ ਵੀ ਜਦੋਂ ਪਾਣੀ ਮੀਂਹ ਜ਼ਿਆਦਾ ਪੈ ਜਾਂਦੇ ਆ, ਫਲੱਡ ਆ ਜਾਂਦੇ ਆ, ਉਦੋਂ ਪਾਣੀ ਸਾਰਾ ਐਬਜ਼ੌਰਬ ਕਰ ਲੈਂਦੀ ਆ, ਇਹ ਵਾਟਰ ਲੈਵਲ ਉੱਪਰ ਆਊਗਾ ਇਹਦੇ ਨਾਲ।
ਹੂੰ ਹੂੰ ਜਿਵੇਂ ਕਿ ਆਪਾਂ ਕਹਿ ਦਿੰਦੇ ਹੈਗੇ ਕਿ ਜਿਵੇਂ ਤੁਸੀਂ ਜ਼ਿਕਰ ਕੀਤਾ ਹੈ ਕਿ ਜਦੋਂ ਆਪਾਂ ਕੱਦੂ ਕਰਦੇ ਹਾਂ ਤਾਂ ਪਾਣੀ ਦੀ ਜਿਹੜੀ ਵਾ- ਉਹ ਆਬਜ਼ਰਵ ਕਰਨ ਦੀ ਸ਼ਮਤਾ ਹੈਗੀ ਜ਼ਮੀਨ ਦੀ, ਉਹ ਘੱਟ ਹੋ ਜਾਂਦੀ, ਪਰ ਇਹ ਵਿਧੀ ਹੈਗੀ ਹੈ ਕਿ ਜ਼ਮੀਨ ਜਿਹੜੀ ਪਾਣੀ ਨੂੰ ਸੋਖ ਲੈਂਦੀ ਹੈ।
ਹਾਂ, ਇਹਦੇ 'ਚ ਪਾਣੀ ਥੱਲੇ ਹੀ ਜਾ ਰਿਹਾ ਜੀ, ਰੀਸਾਈਕਲ ਹੋ ਰਿਹਾ।
ਹੂੰ
ਕਹ ਲਓ ਵੀ ਜਿਸ ਤਰ੍ਹਾਂ ਆਪਾਂ ਪਿੱਟ ਬਣਾਏ ਹੁੰਦੇ ਆ ਜੀ, ਉਹ ਹਾਂ ਉਹਦੇ ਲਈ ਰੇਨ ਵਾਟਰ ਦੇ ਉਹਦੇ ਲਈ ਖੂਹ ਬਣਾਏ ਹੁੰਦੇ ਆ ਵੀ ਪਾਣੀ ਥੱਲੇ ਜਾਵੇ।
ਹੂੰ ਹੂੰ
ਇਹਦੇ 'ਚ ਵੀ ਜਦੋਂ ਆਪਣੇ ਕੋਲ ਜ਼ਿਆਦਾ ਪਾਣੀ ਹੋ ਜਾਣਾ ਵਾ, ਆਪਣੇ ਆਪ ਪਾਣੀ ਇਹਨੇ ਥੱਲੇ ਜਾਈ ਜਾਣਾ ਵਾ।
ਹੂੰ ਹੂੰ ਸੋ ਦੇਖਣ ਦੇ ਵਿੱਚ ਆਇਆ ਕਿ ਤੁਹਾਡੇ ਬੂਟਿਆਂ ਦੇ ਵਿੱਚ ਜਿਹੜਾ ਕਿ ਇਹ ਅ, ਪਨੀਰੀ ਬੀਜਣ ਦੇ ਵਿੱਚ ਨਾ ਫਰਕ ਹੈਗਾ ਹੈ, ਇਹ ਕਿਉਂ ਕਰ- ਕੀਤਾ ਗਿਆ? ਪਰ ਆਮ ਦੇਖਣ ਦੇ ਵਿੱਚ ਆਉਂਦਾ ਕਿ ਜਦੋਂ ਆਪਾਂ ਨੋਰਮਲ ਦੇਖਦੇ ਹਾਂ ਕਿ ਪੱਧਰੇ ਖੇਤ ਹੁੰਦੇ ਨੇ ਤਾਂ ਉਹਦੇ ਵਿੱਚ ਨਾਲ ਦੀ ਨਾਲ ਹੀ ਜਿਹੜੇ ਕਿ ਉਹ ਬੂਟੇ ਲਗਾ ਦਿੱਤੇ ਜਾਂਦੇ ਹੈਗੇ ਨੇ, ਤੇ ਇਹਦੇ ਵਿੱਚ ਫਿਰ ਫਰਕ ਕਿਉਂ ਪਾਇਆ ਗਿਆ?
ਇਹਦੇ 'ਚ ਇਹਦਾ ਇਹ ਹੈ ਜੀ, ਇਹਦੇ 'ਚ ਬੂਟੇ ਦਾ ਡਿਸਟੈਂਸ ਛੇ ਇੰਚ ਜੇ ਛੋਟੀ ਪਨੀਰੀ ਹੋਵੇ, ਜੇ ਵੱਡੀ ਹੋਵੇ ਅੱਠ ਇੰਚ।
ਹੂੰ ਹੂੰ
ਤੇ ਇਹਦੇ 'ਚ ਇਹ ਹੈ ਵੀ ਵੱਟਾਂ ਕਰਕੇ ਨਾ ਇਹਨੂੰ ਵੈਪੋਰੇਸ਼ਨ ਵਧੀਆ ਹੁੰਦੀ, ਇਹਨੂੰ ਹਵਾ ਪਾਣੀ ਵਧੀਆ ਮਿਲਦਾ ਵਾ, ਲਾਈਨਾਂ ਦੇ ਵਿੱਚ ਮਿਲਦੀ ਹੈ। ਇਸ ਕਰਕੇ ਨਾ ਬੂਟੇ ਦਾ ਜਾੜ ਮਾਰਨਾ ਜਾਂ ਬੂਟੇ ਦੀ ਟਿਲਰਿੰਗ ਉਹ ਬਹੁਤ ਜ਼ਿਆਦਾ ਵਧੀਆ ਹੁੰਦੀ ਆ।
ਹੂੰ ਹੂੰ ਹੂੰ
ਉਹਨੂੰ ਧੁੱਪ, ਹਵਾ, ਪਾਣੀ ਸਾਰਾ ਪ੍ਰੋਪਰ ਮਿਲ ਰਿਹਾ। ਇਹਦੇ 'ਚ ਗੰਡੋਇਆਂ ਦੀ ਮਿਕਦਾਰ ਬਹੁਤ ਵੱਧ ਜਾਂਦੀ ਆ।
ਅੱਛਾ ਜੀ।
ਹਾਂ।
ਹੂੰ ਤੇ ਇਹ ਇੱਥੇ ਇਹ ਵੀ ਸਵਾਲ ਇੱਕ ਬਣਦਾ ਹੈਗਾ ਕਿ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਇਹ ਜਿਹੜੀ ਹੈ ਵੱਟਾਂ ਰਾਹੀਂ ਝੋਨਾ ਬੀਜਣ ਦੀ ਵਿਧੀ ਹੈ, ਪਾਣੀ ਘੱਟ ਇਹਦੇ ਉੱਪਰ ਲੱਗਦਾ ਹੈਗਾ, ਪਰ ਆਮ ਜਿਹੜਾ ਆਪਾਂ ਦੂਸਰੇ ਖੇਤਾਂ 'ਚ ਦੇਖਦੇ ਹਾਂ, ਪਹਿਲਾਂ ਤਾਂ ਉਹਨੂੰ ਕੱਦੂ ਕਰਨ ਦੇ ਵਿੱਚ ਲੇਬਰ ਲੱਗ ਜਾਂਦੀ ਹੈ, ਫਿਰ ਕੱਦੂ ਕਰਨ ਤੋਂ ਬਾਅਦ ਖੁੱਲ੍ਹਾ ਪਾਣੀ ਛੱਡ ਦਿੱਤਾ ਜਾਂਦਾ ਹੈ, ਪਾਣੀ ਦੀ ਬਰਬਾਦੀ ਵੀ ਹੁੰਦੀ ਹੈ, ਸਮੇਂ ਦੀ ਬਰਬਾਦੀ ਵੀ ਹੋ ਗਈ ਤੇ ਲੇਬਰ ਵੀ ਪੈ ਗਈ।
ਹਾਂਜੀ। ਤੇਲ ਤੇਲ ਦੀ ਵੀ।
ਇਹ ਤਿੰਨੋਂ ਚੀਜ਼ਾਂ ਇਸ ਵਿਧੀ 'ਚ ਬਚਦੀਆਂ ਨੇ। ਤੇ ਨਾਲ ਹੀ ਜਦੋਂ ਆਪਾਂ ਇਸ ਵਿਧੀ ਦੇ ਨਾਲ ਝੋਨਾ ਬੀਜਦੇ ਹਾਂ ਵੱਟਾਂ ਰਾਹੀਂ, ਤਾਂ ਕੀ ਇਹਦੇ ਵਿੱਚ ਵੀ ਪਾਣੀ ਛੱਡਣ ਦੀ ਲੋੜ ਪੈਂਦੀ ਹੈ, ਨਾਲ ਦੀ ਨਾਲ ਹੀ ਜਿਹੜੀ ਹੈ ਪਨੀਰੀ ਲਗਾਉਣੀ ਸ਼ੁਰੂ ਕਰਦੇ ਹੋ?
ਨਹੀਂ ਨਹੀਂ, ਪਾਣੀ ਤਾਂ ਛੱਡਣਾ ਹੀ ਪੈਂਦਾ, ਝੋਨਾ ਪਾਣੀ ਦੀ ਫਸਲ ਆ, ਪਾਣੀ ਤਾਂ ਲਾਉਣਾ ਹੀ ਪੈਣਾ।
ਹੂੰ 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 ਉਹ ਕਿੰਨੇ ਦਿਨ ਤੁਸੀਂ ਇੱਦਾਂ ਜਾਣੀ ਕਿ ਪਾਣੀ ਇੱਦਾਂ ਲਗਾ ਕੇ ਛੱਡ ਦਿੰਦੇ ਹੋ?
ਕਹਿ ਲਓ ਪਰ ਪਾਣੀ ਘੱਟ ਲੱਗੂਗਾ, ਪਾਣੀ ਆਪਾਂ ਇਹਦੇ 'ਚ ਨਾਲੀਆਂ 'ਚ ਘੁਮਾਉਣਾ। ਕਹਿ ਲਓ ਜੀ ਜਿਸ ਤਰ੍ਹਾਂ ਆਪਾਂ ਇਹਦੇ 'ਚ ਜਿਸ ਤਰ੍ਹਾਂ ਉਹਨਾਂ ਨੇ ਦੱਸੀ ਹੋਈ ਸਾਰੀ ਟੈਕਨੀਕ ਡਾਕਟਰ ਦਲੇਰ ਸਿੰਘ ਨੇ, ਵੀ ਜਿਸ ਤਰ੍ਹਾਂ ਪਹਿਲੇ ਦਿਨ ਪਾਣੀ ਛੱਡਤਾ, ਨਾਲੀਆਂ 'ਚ ਘੁਮਾਤਾ, ਫਿਰ ਅਗਲੇ ਦਿਨ ਨਾਲੀ 'ਚ ਘੁਮਾ ਕੇ ਫਿਰ ਆਪਾਂ ਟਰਾਂਸਪਲਾਂਟ ਕਰ ਦੇਣੀ ਆ ਛੋਟੀ ਪਨੀਰੀ।
ਹੂੰ ਹੂੰ ਅੱਛਾ, ਯਾਨੀ ਕਿ ਯਾਨੀ ਕਿ ਤਿੰਨ ਦਿਨ ਦਾ ਇਹ ਪੀਰੀਅਡ ਹੈਗਾ ਹੈ, ਹਨਾ?
ਹਾਂਜੀ ਹਾਂ ਹਾਂ, ਤਿੰਨ ਦਿਨ ਦਾ ਪੀਰੀਅਡ ਹੈਗਾ।
ਹਾਂ।
ਬਾਅਦ 'ਚ ਫਿਰ ਉਹਨੇ 'ਚ ਨੂੰ ਮੀਂਹ ਵਗੈਰਾ ਪੈ ਜਾਂਦੇ ਆ, ਜਾਂ ਉਹ ਕਹਿ ਲਓ ਵੀ ਚਾਰ ਦਿਨਾਂ ਬਾਅਦ, ਹਫ਼ਤੇ ਬਾਅਦ, ਅੱਗੇ ਜਾ ਕੇ ਪੰਦਰਾਂ ਦਿਨਾਂ ਬਾਅਦ, ਹਫ਼ਤੇ ਬਾਅਦ ਪਾਣੀ ਲਾਈ ਜਾਈਦਾ ਵਾ।
ਹੂੰ ਹੂੰ ਹੂੰ
ਉਹਦੇ ਨਾਲ ਪਾਣੀ ਦੀ ਕਾਫੀ ਖਪਤ ਘੱਟ ਜਾਂਦੀ ਹੈ।
ਜੇਕਰ ਹਰੇਕ ਕਿਸਾਨ ਇਸ ਤਰ੍ਹਾਂ ਦੇ ਨਾਲ ਇਹ ਵਿਧੀ ਨਾਲ ਝੋਨਾ ਲਾਵੇ ਤਾਂ ਕਿੰਨੀ ਦੇਖੋ ਉਹਦੀ ਬਚਤ ਹੋਊਗੀ?
ਹਾਂਜੀ।
ਲੇਬਰ ਦਾ ਖਰਚਾ ਘਟ ਗਿਆ, ਪਾਣੀ ਦੀ ਬਚਤ ਹੋ ਗਈ, ਹਨਾ, ਤੇ ਨਾਲ ਦੀ ਨਾਲ ਹੋਰ ਵੀ ਉਹਨੂੰ ਕਿੰਨਾ ਬੈਨੀਫਿਟ ਹੋ ਸਕਦਾ ਹੈ।
ਬਿਲਕੁਲ ਬਿਲਕੁਲ।
ਤੇ ਕੀ ਡਿਫਰੈਂਸ ਦੋਨਾਂ ਵਿਧੀਆਂ ਦੇ ਵਿੱਚ ਹੈਗਾ?
ਇਹ ਕਹਿ ਲਓ ਵੀ ਇਹ ਸਾਰੀਆਂ ਜ਼ਮੀਨਾਂ ਦੇ ਵਿੱਚ ਹੋ ਸਕਦਾ ਵਾ, ਪਰ ਜਿਹੜੀਆਂ ਥੋੜ੍ਹੀਆਂ ਭਾਰੀਆਂ ਜ਼ਮੀਨਾਂ, ਰੇਤਲੀਆਂ ਜ਼ਮੀਨਾਂ ਦੇ ਵਿੱਚ ਔਖਾ ਵਾ।
ਹੂੰ
ਇਹਦੇ 'ਚ ਵੀ ਕੋਈ ਥੋੜ੍ਹੀ ਐਕਸੈਪਸ਼ਨ ਹੈਗੀਆਂ ਵਾ, ਜਿਸ ਤਰ੍ਹਾਂ ਹਾਈਬ੍ਰਿਡ ਜਿਹੜੇ ਝੋਨੇ ਉਹ ਆਪਾਂ ਇੱਥੇ ਨਹੀਂ ਲਾ ਸਕਦੇ ਕਿਉਂਕਿ ਉੱਥੇ ਡਿੱਗਣ ਦਾ ਚਾਂਸ ਹੁੰਦੇ ਆ, ਫਿਰ ਇੱਥੇ ਵੀ ਕਟਾਈ ਵੇਲੇ ਔਖਾ ਹੋ ਜਾਂਦਾ ਵਾ।
ਹੂੰ ਹੂੰ
ਅਤੇ ਬਾਕੀ ਇਹਦੇ ਨਾਲ ਉਹਦੇ ਨਾਲੋਂ ਕਾਫੀ ਫਰਕ ਹੈ। ਇਹਦੇ ਨਾਲ ਮਿਹਨਤ ਵੀ ਬਚਦੀ ਹੈ, ਲੇਬਰ ਨੂੰ ਬੜਾ ਸੌਖਾ ਰਹਿੰਦਾ ਵਾ, ਲੇਬਰ ਨੂੰ ਬੜਾ ਸੌਖਾ ਰਹਿੰਦਾ ਵਾ।
ਹੂੰ ਹੂੰ ਅੱਛਾ। ਹਾਂ ਹੂੰ ਤੇ ਹੁਣ ਇੱਕ ਮੇਨ ਸਵਾਲ ਇਹ ਹੁੰਦਾ ਕਿ ਜਿਵੇਂ ਹੁਣ ਵੱਟ ਬਣਾਉਣ ਦੇ ਵਿੱਚ ਕੁਝ ਸਪੈਸ਼ਲ ਜਿਹੜੇ ਸੰਦ ਇਸਤੇਮਾਲ ਕੀਤੇ ਜਾਂਦੇ ਨੇ ਜਾਂ ਫਿਰ ਅ, ਕੀ ਵੀ- ਕਿਸ ਤਰ੍ਹਾਂ ਦੇ ਨਾਲ ਇਹ ਬਣਾਉਂਦੇ ਹੈਗੇ ਵੱਟ?
ਇਹ ਚੀਜ਼ਾਂ ਕਰਕੇ ਬੜਾ ਫਰਕ ਪੈਂਦਾ ਵਾ। ਨਹੀਂ, ਇਹਦੇ 'ਚ ਉਹੀ ਇੱਕ ਰੇਜ਼ਰ ਹੁੰਦਾ ਵਾ ਉਹਦੇ ਵਾਲਾ, ਗੰਨੇ ਵਾਲਾ ਲਾ ਲਓ ਜਾਂ ਆਲੂਆਂ ਵਾਲਾ, ਉਹਦੇ ਨਾਲ ਬਸ ਵੱਟਾਂ ਕੱਢ ਦਿੱਤੀਆਂ ਵਾ।
ਹੂੰ
ਦੋ ਫੁੱਟ ਦੀ ਵੱਟ ਹੁੰਦੀ ਆ, ਡਿਸਟੈਂਸ ਦੋ ਵੱਟ ਤੋਂ ਵੱਟ ਜਿਹੜਾ ਹੁੰਦਾ ਵਾ ਉਹ ਦੋ ਫੁੱਟ ਦਾ ਹੁੰਦਾ ਵਾ, ਅਤੇ ਉਹਦੇ 'ਤੇ ਦੋਵੇਂ ਜਿਹੜੀ ਵੱਟ ਦੇ ਇੱਕ ਉੱਧਰ ਇੱਕ ਇੱਧਰ, ਦੋਵੇਂ ਪਾਸੇ ਦੋ ਲਾਈਨਾਂ ਲੱਗ ਜਾਂਦੀਆਂ।
ਹੂੰ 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 ਤੇ ਇਸ ਵਿਧੀ ਦੇ ਨਾਲ ਝੋਨੇ ਦੀ ਜਿਹੜਾ ਕਿ ਨਿਕਲਦਾ ਹੈਗਾ ਆ ਉਤਪਾਦਨ ਹੁੰਦਾ ਹਨਾ?
ਨਦੀਨਾਂ ਦੀ ਨਦੀਨਾਂ ਦੀ ਸਮੱਸਿਆ ਥੋੜ੍ਹੀ ਜਿਹੀ,
ਹਾਂ, ਨਦੀਨ ਦੀ ਸਮੱਸਿਆ ਨਾਲ ਕਿਵੇਂ ਤੁਸੀਂ ਫਿਰ ਉਹਦਾ ਯਾਨੀ ਕਿ ਅ, ਉਹ ਨਿਪਟਾਰਾ ਕਰਦੇ ਹੋ?
ਹਾਂ, ਇਹਦੇ 'ਚ ਸਭ ਤੋਂ ਵੱਡੀ ਇਹੀ ਹੈ ਜੀ ਵੀ ਨਦੀਨ ਦਾ ਸਮੱਸਿਆ ਉਹ ਇਹ 'ਚ ਨਹੀਂ ਆਉਂਦੀ ਹੈਗੀ। ਕਿਉਂ? ਕਿਉਂਕਿ ਇਹਦੇ 'ਚ ਨਾ ਆਪਾਂ ਬੂਟਾ ਕਲੋਰ ਫਾਸਟ ਮਿਕਸ ਪਲੱਸ ਸਾਥੀ ਸੱਠ ਗ੍ਰਾਮ, ਇਹ ਦੋਵਾਂ ਦੀ ਸਪਰੇਅ ਕਰ ਦਿੱਤੀ ਆ।
ਹੂੰ ਹੂੰ ਹੂੰ
ਜਿਸ ਤਰ੍ਹਾਂ ਜਿੱਦਣ ਆਪਣਾ ਟਰਾਂਸਪਲਾਂਟ ਹੋ ਗਿਆ ਉਸ ਤੋਂ ਅਗਲੇ ਦਿਨ ਸਪਰੇਅ ਕਰ ਦਈਏ, ਫਿਰ ਮੈਨੂੰ ਇਹਦੇ 'ਚ ਕੋਈ ਜ਼ਿਆਦਾ ਨਦੀਨ ਦੀ ਸਮੱਸਿਆ ਨਹੀਂ ਆਈ।
ਹੂੰ ਇਹ ਵੱਡੀ ਦਿੱਕਤ ਹੈਗੀ ਕਿਸਾਨਾਂ ਦਾ, ਹਰੇਕ ਦੀ ਸ਼ਿਕਾਇਤ ਹੈਗੀ ਕਿ ਸਾਡੀ ਫਸਲ ਨੂੰ ਨਦੀਨ ਪੈ ਗਈ।
ਸਭ ਤੋਂ ਵੱਡੀ ਦਿੱਕਤ, ਹਾਂ ਹਾਂ, ਸਭ ਨਦੀਨ ਪੈ ਹੋ ਜਾਂਦੇ ਆ, ਸਭ ਤੋਂ ਵੱਡੀ ਦਿੱਕਤ ਇਹੀ, ਤਾਂ ਹੀ ਕੱਦੂ ਕਰਦੇ ਆ।
ਹਾਂ ਹੂੰ
ਪਰ ਇਹਦੇ 'ਚ ਮੈਨੂੰ ਤਿੰਨ ਸਾਲ ਹੋ ਗਏ, ਕੋਈ ਨਦੀਨ ਦੀ ਇੰਨੀ ਜ਼ਿਆਦਾ ਦਿੱਕਤ ਨਹੀਂ ਆਈ।
ਹੂੰ ਕੁਛ ਉਤਪਾਦ ਤਾਂ ਨਹੀਂ ਫਿਰ ਘੱਟ ਹੁੰਦਾ?
ਨਹੀਂ, ਉਤਪਾਦ ਵਧੀਆ ਹੁੰਦਾ ਜੇ ਆਪਾਂ ਛੋਟੀ ਉਮਰ ਦੀ ਪਨੀਰੀ ਲਾਈਏ, ਜੇ ਆਪਾਂ ਪੰਦਰਾਂ ਤੋਂ ਬਾਈ ਦਿਨਾਂ ਦੀ ਪਨੀਰੀ ਲਾਈਏ, ਫਿਰ ਉਤਪਾਦ ਵੱਧਦਾ ਵਾ, ਫਿਰ ਉਤਪਾਦ ਵੱਧਦਾ।
ਹਾਂ ਹਾਂ ਹੂੰ ਅੱਛਾ। ਹਾਂ, ਯਾਨੀ ਕਿ ਤੁਸੀਂ ਕਹਿ ਰਹੇ ਹੋ ਕਿ ਜਿਹੜੀ ਪਨੀਰੀ ਦਾ ਪ੍ਰੋਸੈਸ ਹੈਗਾ ਪੰਦਰਾਂ ਤੋਂ ਵੀਹ ਦਿਨ ਦਾ ਹੈਗਾ, ਪੰਦਰਾਂ ਤੋਂ ਬਾਈ ਦਿਨ।
ਪੰਦਰਾਂ ਤੋਂ ਬਾਈ ਦਿਨ, ਪੱਚੀ ਦਿਨ, ਪੱਚੀ ਦਿਨ ਤੱਕ ਉਹਦਾ ਉਤਪਾਦ ਵਧੂਗਾ, ਦੂਜੇ ਕੱਦੂ ਵਾਲੇ ਝੋਨੇ ਨਾਲੋਂ ਵਧੂਗਾ।
ਹਾਂ ਹੂੰ
ਮੈਂ ਵੀ ਵੱਧ ਕੱਢਿਆ ਅਤੇ ਵਧੀਆ ਰਹਿੰਦਾ।
ਸੋ ਦੇਖੋ ਕਿ ਜ਼ਮੀਨ ਉਹੀ ਹੈ, ਕਿਸਾਨ ਵੀ ਉਹੀ ਹੈ, ਸਿਰਫ ਇੱਕ ਤਕਨੀਕ ਦੀ ਥੋੜੀ ਹੈ ਉਹ ਤਬਦੀਲੀ ਲਿਆਂਦੀ ਗਈ ਹੈ।
ਹਾਂ,
ਕਿੰਨੀਆਂ ਪ੍ਰੋਬਲਮ ਦਾ ਜਿਹੜਾ ਸੋਲੂਸ਼ਨ ਹੋ ਗਿਆ, ਲੇਬਰ ਬਚਾ ਲਈ, ਸਮਾਂ ਬਚ ਗਿਆ, ਪਾਣੀ ਬਚ ਗਿਆ।
ਹਾਂਜੀ, ਹਾਂ, ਬਿਲਕੁਲ।
ਇਹ ਕਿਉਂ ਫਿਰ ਜਿਹੜੇ ਬਾਕੀ ਕਿਸਾਨ ਨੇ ਇਹ ਚੀਜ਼ ਨੂੰ ਫੋਲੋ ਨਹੀਂ ਕਰਦੇ? ਹਾਲਾਂਕਿ ਜਿਹੜੇ ਮਾਹਰ ਹੈਗੇ ਨੇ, ਪ੍ਰੋਫੈਸਰ ਅ, ਜੋਲ ਦੀ ਰਿਪੋਰਟ ਲਾ ਲਈਏ ਤੇ ਉਹਨਾਂ ਦਾ ਕਹਿਣਾ ਹੈਗਾ ਕਿ ਪਾਣੀ ਜਿਹੜਾ ਧਰਤੀ ਦਾ ਲੈਵਲ ਉਹ ਲਗਾਤਾਰ ਪਾਣੀ ਦਾ ਲੈਵਲ ਡਾਊਨ ਜਾ ਰਿਹਾ ਹੈਗਾ। ਤੇ ਜਿਸ ਤਰ੍ਹਾਂ ਹੁਣ ਤੁਸੀਂ ਅ, ਇਹਨਾਂ ਦੀ ਗੱਲ ਕੀਤੀ ਹੈਗੀ ਹੈ ਦਿਲਬਾਗ ਸਿੰਘ ਦੀ, ਡਾਕਟਰ ਦਲੇਰ ਸਿੰਘ ਜੀ, ਇਹਨਾਂ ਨੇ ਇਹ ਵਿਧੀ ਅਪਣਾਉਣ ਦੇ ਲਈ ਕਿਹਾ ਕਿਸਾਨਾਂ ਨੂੰ।
ਡਾਕਟਰ ਦਲੇਰ ਸਿੰਘ।
ਫਿਰ ਕਿਉਂ ਇਹ ਜਿਹੜੇ ਕਿਸਾਨ ਨੇ ਉਹ ਆਪਣੇ ਮਨ ਦੇ ਚਲਾ ਰਹੇ ਨੇ, ਕਿਉਂ ਮਾਹਰਾਂ ਦੀ ਜਿਹੜੀ ਸਿਫਾਰਸ਼ਾਂ ਨੇ ਉਹ ਨਹੀਂ ਮੰਨਦੇ?
ਹਾਂਜੀ ਹਾਂਜੀ। ਕਈ ਵਾਰੀ ਕਹਿ ਲਓ ਵੀ ਜੋ ਪੁ- ਪੁਰਾਣਾ ਟ੍ਰਡੀਸ਼ਨ ਚੱਲਦਾ ਆ ਰਿਹਾ ਨਾ, ਉਹਨੂੰ ਇੱਕ ਵਾਰੀ ਇੱਕੋ ਦਮ ਬਦਲਣਾ ਬੜਾ ਔਖਾ ਹੋ ਜਾਂਦਾ।
ਹੂੰ
ਪਰ ਫਿਰ ਵੀ ਥੋੜ੍ਹਾ ਬਹੁਤਾ ਹੁਣ ਫਰਕ ਪਈ ਜਾਂਦਾ ਵਾ ਅੱਗੇ ਨਾਲੋਂ, ਕਿ ਜਿਸ ਤਰ੍ਹਾਂ ਜ਼ਿਮੀਂਦਾਰ ਟਰਾਇਲ ਕਰਦੇ, ਪਹਿਲਾਂ ਅੱਧਾ ਕਿੱਲਾ ਲਾਉਂਦੇ, ਫਿਰ ਅੱਗੇ ਵੱਧਦੇ ਜਾਂਦੇ ਆ।
ਹੂੰ ਹੂੰ
ਇਸ ਤਰ੍ਹਾਂ ਮੈਂ ਵੀ ਪਹਿਲਾਂ ਅੱਧਾ ਕਿੱਲਾ ਲਾਇਆ ਸੀ, ਹੁਣ ਵੱਧਦਾ ਵੱਧਦਾ ਅੱਠ ਕਿੱਲਿਆਂ 'ਤੇ ਆ ਗਿਆ ਵਾਂ।
ਤੇ ਕਰੀ ਜਾਂਦੇ ਆ, ਪਰ ਫਿਰ ਵੀ ਥੋੜ੍ਹਾ ਜਿਹਾ ਜੇ ਘੱਟ ਆ, ਪਰ ਕਾਫੀ ਫਰਕ ਪਈ ਜਾਂਦਾ।
ਹੂੰ ਹੂੰ ਕਹਿ ਸਕਦੇ ਹਾਂ ਕਿ ਪਹਿਲਾਂ ਜਿਹੜਾ ਕਿਸਾਨ ਮਿੱਟੀ ਦੇ ਵਿੱਚ ਮਿੱਟੀ ਹੁੰਦਾ ਸੀ, ਪਰ ਹੁਣ ਸਮਾਰਟ ਵਰਕ ਵੀ ਹੁਣ ਤਕਨੀਕ ਜਿਹੜੀ ਹੈ ਖੇਤਾਂ ਦੇ ਵਿੱਚ ਆ ਗਈ ਹੈ।
ਹਾਂਜੀ ਹਾਂ, ਝੋਨੇ ਦੇ ਵਿੱਚ ਵੀ, ਕਿਸੇ ਵੀ ਖੇਤੀ ਦੇ ਵਿੱਚ ਵੀ ਸਮਾਰਟ ਵਰਕ ਕੰਮ ਆਉਂਦਾ ਹੀ ਆ, ਫਾਇਦਾ ਹੁੰਦਾ ਹੀ ਆ।
ਹੂੰ
ਥੋੜ੍ਹੀ ਜਿਹੀ ਜਿਹੜਾ ਮਾਲਕ ਆ, ਜਿਹੜਾ ਕਿਸਾਨ ਆ, ਉਹਨੂੰ ਥੋੜ੍ਹੀ ਜਿਹੀ ਮਿਹਨਤ ਤਾਂ ਕਰਦਾ, ਥੋੜ੍ਹਾ ਜਿਹਾ ਹੋਰ ਇੰਟੈਂਸਿਵ ਥੋੜ੍ਹੀ ਜਿਹੀ ਕੇਅਰ ਕਰਨੀ ਪੈਂਦੀ ਹੈ ਪਹਿਲੇ ਸਾਲ, ਬਾਅਦ 'ਚ ਫਿਰ ਉਹ ਚੀਜ਼ ਦੀ ਆਦਤ ਪੈ ਜਾਂਦੀ, ਫਿਰ ਉਹਨੂੰ ਔਖਾ ਨਹੀਂ ਲੱਗਦਾ।
ਹੂੰ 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 ਇਹ ਕਿਸਾਨਾਂ ਦੇ ਮੱਥੇ ਦੇ ਉੱਪਰ ਟੈਗ ਲੱਗਿਆ ਹੋਇਆ ਹੈ ਕਿ ਝੋਨੇ ਬੀਜਦੇ ਨੇ ਕਿਸਾਨ, ਪਾਣੀ ਵੱਧ ਖਪਤ ਹੁੰਦੀ ਹੈ, ਪਰ ਹੁਣ ਇਸ ਦਾ ਵੀ ਆਲਟਰਨੇਟ ਆ ਚੁੱਕਿਆ ਹੈਗਾ ਕਿ ਪਾਣੀ ਬਚਾਇਆ ਜਾ ਸਕਦਾ, ਉਹ ਵੀ ਝੋਨੇ ਦੀ ਖੇਤੀ ਕਰਕੇ।
ਜੀ ਜੀ, ਪਾਣੀ ਬਚਾਇਆ ਬਿਲਕੁਲ ਬਿਲਕੁਲ, ਹਾਂ ਬਿਲਕੁਲ। ਪਾਣੀ ਘੱਟੋ ਘੱਟ ਡਾਕਟਰ ਦਲੇਰ ਸਿੰਘ ਤੇ ਕਹਿੰਦੇ ਆ ਵੀ ਪੰਜਾਹ ਪਰਸੈਂਟ ਬਚਦਾ ਵਾ, ਵੀ ਆਪਾਂ ਨੂੰ ਪੰਜਾਹ ਪਰਸੈਂਟ ਪਾਣੀ ਨਾਲ ਝੋਨੇ ਦੀ ਫਸਲ ਵਧੀਆ ਉਤਪਾਦਨ ਦੇ ਦਿੰਦੀ ਆ।
ਹੂੰ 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 ਇਹ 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 ਤਸਵੀਰ ਮੈਂ ਕਹੂੰਗਾ ਕ- ਕੈਮਰਾ ਪਰਸਨ ਮੋਨੂ ਦਿਖਾਈ ਜਾਵੇ ਕਿ ਵਾਕਈ ਇਹ ਚੀਜ਼ ਅ, ਸਹੀ ਹੈਗੀ ਆ। ਦੇਖਣ ਦੇ ਵਿੱਚ ਹੀ ਬੰਦੇ ਨੂੰ ਪਤਾ ਲੱਗ ਜਾਂਦਾ ਕਿ ਪਾਣੀ ਦੀ ਕਿੰਨੀ ਬਚਤ ਹੋ ਰਹੀ ਹੈ। ਇਹ ਦੇਖੋ, ਜਿਹੜੇ ਕਿ ਵੱਟਾਂ ਬਣੀਆਂ ਹੋਈਆਂ ਨੇ, ਉਹਦੇ ਸਾਈਡ ਦੇ ਵਿੱਚ ਜਿਹੜੀਆਂ ਕਿ ਜਗ੍ਹਾ ਖਾਲੀ ਹੈਗੀ ਹੈ, ਸਿਰਫ ਉਸੇ ਕਿਆਰੀ ਦੇ ਵਿੱਚ ਹੀ ਪਾਣੀ ਹੈਗਾ ਆ, ਬਾਕੀ ਜਿਹੜਾ ਕਿ ਜ਼ਮੀਨ ਹੈਗੀ ਹੈ ਅ, ਹਾਂ ਹੂੰ ਉਹ ਖਾਲੀ ਹੈ, ਹਾਂ, ਯਾਨੀ ਕਿ ਕਹਿ ਸਕਦੇ ਹਾਂ ਕਿ ਅੱਧੀ ਜ਼ਮੀਨ ਦੇ ਉੱਪਰ ਵੱਟ ਬਣੀ ਹੈ ਤੇ ਅੱਧਾ ਸਰਫੇਸ ਖਾਲੀ ਹੈ, ਹਨਾ?
ਉੱਪਰਲਾ ਸਰਫੇਸ ਹੈ ਜਿਹੜਾ ਉਹ ਖਾਲੀ ਆ, ਉੱਪਰਲਾ ਜਿਹੜਾ ਸਰਫੇਸ ਹੈ ਉਹ ਖਾਲੀ ਆ, ਉਹਨੂੰ ਨਹੀਂ ਪਾਣੀ ਲਾਉਣ ਦੀ ਲੋੜ। ਖਾਲੀ, ਹਾਂ ਬਿਲਕੁਲ, ਕਹਿ ਲਓ ਵੀ ਹਾਂ, ਅੱਧੇ ਨੂੰ ਪਾਣੀ ਲੱਗ ਰਿਹਾ ਵਾ, ਅੱਧਾ ਖਾਲੀ ਆ, ਤੇ ਉਹਦੇ ਨਾਲ ਆਪਣੇ ਆਪ ਹੀ ਲਾ ਲਓ ਹਿਸਾਬ ਵੀ ਤੁਹਾਨੂੰ ਪਾਣੀ ਦੀ ਬੱਚਤ ਹੋਣੀ ਹੋਣੀ ਆ।
ਹੂੰ ਹੂੰ ਜੇ ਆਪਾਂ ਉੱਦਾਂ ਉੱਕਾ ਪੁੱਕਾ ਗੱਲ ਕਰੀਏ ਤਾਂ ਇੱਕ ਏਕੜ ਦੇ ਵਿੱਚ ਕਿੰਨਾ ਪਾਣੀ ਜਿਹੜਾ ਕਿਸਾਨ ਹੈਗਾ ਆ ਉਹ ਝੋਨੇ ਦੀ ਫਸਲ ਨੂੰ ਛੱਡਦਾ ਸੀਗਾ ਕੱਦੂ ਕਰਨ ਦੇ ਲਈ?
ਹੂੰ ਨਹੀਂ, ਇਹਦਾ ਨਹੀਂ ਕੈਲਕੂਲੇਸ਼ਨ ਕੀਤੀ, ਆਈਡੀਆ ਨਹੀਂ ਇਹਦਾ ਸਰ।
ਕੋਈ ਕੈਲਕੂਲੇਸ਼ਨ ਨਹੀਂ ਹੈ ਨਾ, ਕਿਉਂਕਿ ਉਹਨਾਂ ਵੱਲੋਂ ਟਿਊਬਵੈੱਲ ਦੀ ਚਲੋ ਮੋਟਰ ਦੀ ਦ- ਦੱਬੀ ਛੱਡਤਾ ਹਨਾ, ਤੇ ਉਹਦਾ ਕੋਈ ਮਾਪਦੰਡ ਵੀ ਨਹੀਂ ਹੁੰਦਾ ਸੀ ਵੀ ਕਿੰਨਾ ਪਾਣੀ ਛੱਡਣਾ ਹੈਗਾ।
ਉਹ ਤਾਂ ਮੋਟਰ ਹੁੰਦੀ ਆ, ਉਹ ਟਾਈਮ ਹੁੰਦਾ ਵਾ ਬਸ। ਹਾਂਜੀ ਹਾਂ, ਉਹ ਤਾਂ ਟਾਈਮ ਹੁੰਦਾ ਵਾ, ਮਾਪਦੰਡ ਨਹੀਂ ਹੁੰਦਾ। ਹਾਂਜੀ ਹਾਂ,
ਉਹ ਤਾਂ ਖੁੱਲਾ ਪਾਣੀ ਛੱਡ ਕੇ ਖੇਤ ਬਸ ਪੂਰੀ ਜ਼ਮੀਨ ਉਹ ਗਿੱਲੀ ਹੋਣੀ ਚਾਹੀਦੀ ਹੈ, ਪੂਰਾ ਉੱਪਰ ਤੱਕ ਭਰੀ ਹੋਣੀ ਚਾਹੀਦੀ ਹੈ।
ਗਿੱਲੀ ਹੋਣੀ, ਹਾਂ ਉੱਥੇ ਟਰੈਕਟਰ ਚੱਲਣਾ ਚਾਹੀਦਾ, ਉਹਦੇ ਵਿੱਚ ਟਰੈਕਟਰ ਚੱਲਣਾ ਚਾਹੀਦਾ ਵਾ।
ਹਾਂ ਹਾਂ ਪਰ ਇਹ ਇਹ ਜੇਕਰ ਕਿਸਾਨਾਂ ਦੇ ਸਮਝ ਦੇ ਵਿੱਚ ਆਈਵੇ ਤਾਂ ਕਿੰਨਾ ਸੁਧਾਰ ਹੋ ਜਾਊਗਾ ਫਿਰ, ਹੈਨਾ?
ਬਿਲਕੁਲ, ਬਹੁਤ ਫਰਕ ਪੈਂਦਾ ਜੀ, ਬਹੁਤ ਫਰਕ ਪੈਂਦਾ। ਉਹ ਕਹਿੰਦੇ ਆ ਵੀ ਇਹ ਝੋਨਾ ਕਹਿੰਦੇ ਛੱਡਣਾ ਪੈਣਾ, ਵੀ ਜੇ ਇਹੋ ਜਿਹੀਆਂ ਟੈਕਨੀਕਾਂ ਕਰਨ ਫਿਰ ਝੋਨਾ ਛੱਡਿਆ ਨਹੀਂ, ਝੋਨੇ ਨਾਲ ਹੀ ਵਧੀਆ, ਕਿਉਂਕਿ ਇਹ ਵੀ ਅਨਾਜ ਆ, ਅਨਾਜ ਤੋਂ ਬਿਨਾਂ ਤਾਂ ਚੱਲ ਹੀ ਨਹੀਂ ਸਕਦਾ ਹੈਗਾ।
ਹੂੰ ਹੂੰ
ਕਈ ਤਾਂ ਜਾਂਦੇ ਆਪਾਂ ਪਾਣੀ ਦੀ ਵੇਸਟੇਜ ਹੁੰਦੀ ਆ, ਕਣਕ ਝੋਨਾ ਕਹਿੰਦੇ ਆ ਵੀ ਆਪਾਂ ਛੱਡ ਦੋ, ਪਰ ਜੇ ਕਣਕ ਝੋਨਾ ਛੱਡਤਾ ਤਾਂ ਆਪਾਂ ਖਾਵਾਂਗੇ ਕੀ?
ਹਾਂ ਹੂੰ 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 ਹਾਂ, ਬਸ ਅ, ਇਹ ਨਹੀਂ ਕਿਹਾ ਜਾ ਸਕਦਾ ਕਿ ਹੁਣ ਜਿਹੜੀ ਕਿ ਤਕਨੀਕ ਦੇ ਦੌਰ ਦੇ ਵਿੱਚ ਕੀ ਆਪਾਂ ਫਸਲ ਦਾ ਕੋਈ ਆਲਟਰਨੇਟ ਲੱਭੀਏ, ਸਿਰਫ ਆਪਾਂ ਤਕਨੀਕ ਬਦਲ ਦਈਏ ਤਾਂ ਆਪਾਂ ਉਹੀ ਫਸਲ ਨੂੰ ਵੀ ਜਿਹੜਾ ਕਿ ਆਪਣੇ ਖੇਤਾਂ ਵਿੱਚ ਲਾ ਸਕਦੇ।
ਹੂੰ ਤਕਨੀਕ ਬਦਲ ਗਈ, ਬਿਲਕੁਲ, ਹਾਂ ਬਿਲਕੁਲ। ਇਹ ਬਿਲਕੁਲ ਤੁਸੀਂ ਵਾਜਿਬ ਗੱਲ ਕੀਤੀ ਆ ਵੀ ਤਕਨੀਕ ਦੇ ਵਿੱਚ ਸੁਧਾਰ ਕੀਤੇ ਜਾਣ, ਜਿਹੜੇ ਸਿਆਣੇ ਮਾਹਰ ਆ ਉਹਨਾਂ ਦੀਆਂ ਸਲਾਹਾਂ ਲਈਆਂ ਜਾਣ, ਥੋੜ੍ਹਾ ਜਿਹਾ ਪਹਿਲਾਂ ਟਰਾਇਲ ਕੀਤਾ ਜਾਵੇ, ਫਿਰ ਉਹਨੂੰ ਵੱਡੇ ਲੈਵਲ 'ਤੇ ਕੀਤਾ ਜਾਵੇ, ਅਤੇ ਫਿਰ ਸਭ ਕੁਛ ਸਭ ਕੁਛ ਹੋ ਸਕਦਾ ਵਾ।
ਹੂੰ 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 ਸੋ ਖੇਤਾਂ ਦੇ ਵਿੱਚ ਇੱਕ ਵੱਖਰੀ ਕਿਸਮ ਦਾ ਜਿਹੜਾ ਕਿ ਝੋਨਾ ਲਗਾਇਆ ਜਾ ਰਿਹਾ ਹੈਗਾ ਹੈ, ਜਿਹੜੇ ਇੱਥੇ ਲੇਬਰ ਕੰਮ ਕਰਦੇ ਆ, ਗੱਲਬਾਤ ਕਰ ਲੈਂਦੇ ਆ। क्या नाम है भाई आपका?
राम सिंह जी।
राम सिंह, कितना ਸਮਾਂ ਹੋ ਗਿਆ आपको यहाँ पे काम करते हुए?
तो तीन साल हो गए जी लगाते।
तीन ਸਾਲ ਹੋ ਗਏ।
हाँ जी।
ਇਹ ਜਿਹੜੀਆਂ ਕਿ ਵੱਟਾਂ ਤੇ ਝੋਨਾ ਲਗਾ ਰਹੇ ਹੋ ਹੈਗੇ ਹੋ, ਕਿੰਨਾ ਕੁ ਸਮੇਂ ਦੀ ਬਚਤ ਹੁੰਦੀ ਹੈ? ਆਮ ਝੋਨਾ ਜਿਹੜਾ ਲੱਗਦਾ ਹੈਗਾ ਕਿ ਉਹ ਸਿੱਧੀ ਪੱਧਰੀ ਜ਼ਮੀਨ ਤੇ ਲਾ ਦਿੱਤਾ ਜਾਂਦਾ, ਇਹ ਕਿੰਨਾ ਕੁ ਸੌਖਾ ਹੈ ਉਸ ਦੇ ਮੁਕਾਬਲੇ?
हाँ जी, हाँ जी। उससे ये सौका लगता है जी, और इसमें बूटे भी कट लगते हैं जी, और केयर भी बढ़िया करता है जी।
ਹਾਂ ਹਾਂ ਸਮੇਂ ਦੀ ਵੀ ਬਚਤ ਹੁੰਦੀ ਹੈ।
हाँ जी, हाँ जी, समय की बचत होती है।
ਹਾਂ ਹਾਂ, ਕਿ ਕਿੰਨੇ ਕੁ ਸਮੇਂ ਦੇ ਵਿੱਚ ਇੱਕ ਏਕੜ ਕਵਰ ਕਰ ਦਿੰਦੇ ਹੋ?
एक एकड़ लगा देते हैं जी हम, अपने छः बंदे हैं बच्चे समेत, तो लगा देते हैं हम
ਹਾਂ ਹਾਂ
एक दिन में लगा देते हैं।
ਇੱਕ ਦਿਨ ਮੇ ਇੱਕ ਦਿਨ ਚ ਇੱਕ ਏਕੜ ਹੋਣਾ ਹਨਾ?
हाँ जी, हाँ जी।
ਫੇਰ ਲੇਬਰ ਦੀ ਵੀ ਬਚਤ ਹੁੰਦੀ ਹੈ, ਸਮਾਂ ਵੀ ਬਚਦਾ।
हाँ जी, हाँ जी।
ਹਨਾ?
हाँ जी, लेबर की बचत होती है, समय भी बचता है जी।
ਹਾਂ। ਹੂੰ। ਤੇ ਪਹਿਲਾਂ ਹੁੰਦਾ ਸੀ ਕਿ ਜਿਹੜਾ ਕਿ ਅ, ਝੁੱਕ ਕੇ ਝੋਨਾ ਲਗਾਈ ਜਾਣਾ, ਲਗਾਈ ਜਾਣਾ, ਪਿੱਠ ਪਿੱਠ ਤੇ ਤਾਂ ਫਿਰ ਬੱਸ ਹੋ ਜਾਂਦੀ ਹੋਣੀ, ਪਰ ਇਹਦੇ ਵਿੱਚ ਥੋੜੇ ਰਿਲੈਕਸ ਆ।
हाँ। हाँ हाँ जी, थोड़ा इसमें आराम मिलता है जी।
ਹਾਂ।
और सौका भी लगता है जी।
ਹੂੰ। ਹਾਂ, ਤੇ ਪ- ਫਿਰ ਹੋਰ ਵੀ ਜਾਣੀ ਕਿ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਹੈਗੀ ਪੈਰ ਦੀ ਵੀ?
हाँ। हाँ, ना, प्रॉब्लम तो नहीं आती है जी, बार बार खड़े हो जाते हैं।
ਹੂੰ।
जब गुच्छी ख़त्म हो जाती है फिर खड़े हो जाते हैं।
ਠੀਕ ਹੈ, ਸਹੀ ਹੈਗੀ ਹੈ।
<laughs>
ਜਿਸ ਤਰ੍ਹਾਂ ਨਾਲ ਇਹ ਤਸਵੀਰ ਤੁਹਾਨੂੰ ਦਿਖਾਈ ਹੈਗੀ ਆ ਬਨੂੜ ਦਾ ਜਿਹੜਾ ਕਿ ਨੌਜਵਾਨ ਕਿਸਾਨ ਹੈ ਵਿਕਰਮ ਰੰਧਾਵਾ, ਜਿਸ ਦੇ ਵੱਲੋਂ ਇਹ ਜਿਹੜੀ ਹੈ ਅ, ਵੱਟਾਂ ਦੇ ਉੱਪਰ ਜਿਹੜੀ ਕਿ ਝੋਨੇ ਦੀ ਖੇਤੀ ਕੀਤੀ ਜਾ ਰਹੀ ਹੈ, ਪਾਣੀ ਦੀ ਜਿਹੜੀ ਬ- ਅ, ਬਚਤ ਹੈ ਉਹ ਵੀ ਕੀਤੀ ਜਾ ਰਹੀ ਹੈ ਤੇ ਘੱਟ ਪਾਣੀ ਦੇ ਨਾਲ ਓਨਾ ਹੀ ਜਿਹੜਾ ਕਿ ਝੋਨਾ ਓਨੇ ਹੀ ਰਕਬੇ ਵਿੱਚ ਲਗਾ ਕੇ ਉਸ ਤੋਂ ਵੱਧ ਝਾੜ ਪ੍ਰਾਪਤ ਕੀਤਾ ਜਾ ਰਿਹਾ। ਸੋ ਤੁਸੀਂ ਵੀ ਇਹ ਜਿਹੜੀ ਤਕਨੀਕ ਆਪਣੇ ਖੇਤਾਂ ਦੇ ਵਿੱਚ ਲ- ਅ, ਜਿਹੜੀ ਆ ਉਹ ਜ਼ਰੂਰ ਲਾਗੂ ਕਰੋ ਤਾਂ ਕਿ ਤੁਸੀਂ ਵੀ ਪਾਣੀ ਜਿਹੜਾ ਦਿਨ ਬ ਦਿਨ ਧਰਤੀ ਹੇਠਾਂ ਡੂੰਘਾ ਹੁੰਦਾ ਜਾ ਰਿਹਾ ਉਸ ਨੂੰ ਬਚਾਇਆ ਜਾ ਸਕੇ ਅਤੇ ਤੁਹਾਡਾ ਜਿਹੜਾ ਕਿ ਖੇਤੀ ਦੇ ਨਾਲ ਜੁੜਿਆ ਹੋਇਆ ਰੁਜ਼ਗਾਰ ਹੈ ਉਹ ਵੀ ਚੱਲਦਾ ਰਹੇ। ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪਰਵਿੰਦਰ, ਚੰਡੀਗੜ੍ਹ।
ਹਾਂ।